ਜੇ ਤਾਂ ਤੂੰ ਦਵਾਈ ਖਾਏਂਗੀ ਘਰੇ, ਫਿਰ ਤਾਂ ਮੈਂ ਭੇਜਣਾ।
ਭਾਜੀ, ਮੈਂ ਦਵਾ ਖਾ ਲੂੰਗੀ।
ਨਹੀਂ, ਮੈਂ ਭੇਜਣਾ ਨਹੀਂ ਭੈਣੇ।
ਖਾਊਂਗੀ, ਮੈਂ ਅੱਗੇ ਵੀ ਖਾਂਦੀ ਆ ਮੈਂ।
ਕਦੋਂ ਖਾਣੀ ਅੱਗੇ?
ਮੈਂ ਫੇਰ ਕਿਤੇ ਆ ਜਾਊਂਗੀ, ਹੁਣ ਨਹੀਂ ਮੈਂ ਰਹਿਣਾ।
10 ਕੁ ਦਿਨ, 15 ਦਿਨ ਰੁਕ ਜਾ, ਲੈ ਜਾਵਾਂਗੇ ਤੈਨੂੰ।
ਨਹੀਂ ਭਾਜੀ, ਮੈਂ ਹੁਣ ਨਹੀਂ ਜਾਣਾ। ਚਾਦਰੋਂ ਜੋਤ ਚੱਲ, ਮੈਂ ਤੁਹਾਨੂੰ ਭਾਜੀ ਕਰ ਲਈ ਮੈਂ ਆਂਟੀ ਨੂੰ।
ਮੈਂ ਤਾਂ
ਵੀ ਹਾਲਤ ਦਿਨੋਂ ਦਿਨ ਬਦਤਰ ਹੁੰਦੀ ਜਾਂਦੀ ਹੈ, ਬੱਚੇ ਦੀ ਵੀ ਹਾਲਤ ਬਹੁਤ ਮਾੜੀ ਸੀ।
ਸ਼ੋਅ ਕਿੱਥੇ ਪੈਂਦਾ ਪੁੱਤ? ਪਤਾ ਨਹੀਂ ਹੈਗਾ।
ਕਿੱਧਰੋਂ ਆਏ ਆ? ਇੱਧਰੋਂ ਆਏ ਕਿ ਇੱਧਰੋਂ ਆਏ ਆ?
ਭੈਣਾ, ਕਿੱਥੋਂ ਆਏ ਤੁਸੀਂ?
ਦੀਦੀ, ਦੱਸ ਤਾਂ ਸਹੀ ਕਿੱਥੋਂ ਆਏ?
ਹੈ ਭੈਣਾ?
ਵੀ ਤਿੰਨ ਵਾਰ ਮੈਰਿਜ ਹੋ ਚੁੱਕੀ ਆ ਉਹਦੀ, ਪਰ ਠੀਕ ਨਾ ਹੋਣ ਕਰਕੇ ਫੇਰ ਉਵੇਂ ਹੀ ਹੋ ਜਾਂਦਾ।
ਇਹ ਕਹਿੰਦੀ ਨਹੀਂ, ਕਹਿੰਦੀ ਮੇਰਾ ਬੱਚਾ ਮੈਂ ਨਹੀਂ ਕਿਸੇ ਨੂੰ ਦੇਣਾ ਹੈਗਾ।
ਉਹਦੇ ਔਲਾਦ ਹੈ ਨਹੀਂ ਉਹਦੇ ਕੋਲ।
ਠੀਕ ਹੈ, ਫਿਰ ਇੱਥੇ ਰਹਿ ਪੈਂਦਾ, ਤੇਰੀ ਦਵਾਈ ਚੱਲ।
ਭਾਜੀ, ਮੈਨੂੰ ਘਰ ਭੇਜ ਦਿਓ ਤੁਸੀਂ।
ਹੁਣ ਤੂੰ ਨਾਲੇ ਜਾਣ ਨੂੰ ਤਿਆਰ ਨਹੀਂ ਨਾ ਨਾਲ।
ਫਿਰ ਤੁਸੀਂ ਆ ਗਈ, ਮੱਥਾ ਟੇਕਣ ਆਈ ਸੀਗੀ। ਮੈਂ ਫਿਰ ਰਹਿ ਹੀ ਲਈ ਮੈਂ ਇੱਥੇ।
ਆ ਛੋਟਾ ਜਿਹਾ ਨਿਆਣਾ ਦੇ ਇਹਦਾ ਹਾਲ ਕਿਆ ਕਰਨ ਲੱਗੀ ਵੀ ਇਹਦਾ।
ਛੋਟੇ ਨੂੰ ਕੀ, ਇਹਨੂੰ ਇਹ ਖਾਂਦਾ ਪੀਂਦਾ ਇਹਨੂੰ ਕੀ।
ਇੱਥੇ ਥੋੜੀ ਜੋ ਜ਼ਿੰਦਗੀ ਹੈ ਤੁਹਾਡੀ। ਆਪਣੇ ਘਰੇ ਜਾ ਪੁੱਤ, ਇੱਥੇ ਕੋਈ ਜ਼ਿੰਦਗੀ ਹੈ?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਆ ਸਾਡੀ
ਇਹ ਭੈਣ ਸੰਤੋਸ਼ ਕੌਰ ਸਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਪਏ ਮਿਲੇ ਸੀ ਅਨੰਦਪੁਰ ਸਾਹਿਬ। ਉੱਥੋਂ ਸਾਨੂੰ ਫੋਨ ਕੀਤਾ, ਨਾਲ ਇਹ ਛੋਟਾ ਜਿਹਾ ਬੱਚਾ ਸੀ 6 ਸਾਲਾਂ ਦਾ ਹਰਜੋਤ, ਤੇ ਨਾਲ ਇਹ ਸੰਤੋਸ਼ ਭੈਣ। ਉੱਤੇ ਸੜਕ ਦੇ ਉੱਤੇ ਹੀ, ਫੁੱਟਪਾਥ ਤੇ ਹੀ ਸਿਆਲੋ ਸਿਆਲ ਰਹੇ ਆ ਇਹ। ਆ ਤੁਸੀਂ ਦੇਖੋ ਕਿੰਨੀ ਸਰਦੀ ਸੀ, ਕਿੰਨੀ ਠੰਡ ਸੀ ਐਤਕੀਂ, ਦਸੰਬਰ, ਜਨਵਰੀ, ਫਰਵਰੀ, ਉਹ ਸਭ ਤੋਂ ਠੰਡੀਆਂ ਸਰਦ ਰਾਤਾਂ, ਧੁੰਦਾਂ ਦੇ ਨਾਲ ਭਰੇ ਹੋਏ ਦਿਨ ਇਹ ਨਿੱਕੇ ਜਿਹੇ ਬੱਚੇ ਨੇ ਵੀ ਸੜਕ ਦੇ ਉੱਤੇ ਕੱਢੇ ਆਪਣੀ ਮਾਂ ਦੇ ਨਾਲ। ਤੇ ਵੈਸੇ ਹੁਸ਼ਿਆਰਪੁਰ ਤੋਂ ਰਹਿਣ ਵਾਲੇ ਜੀ ਤੁਸੀਂ?
ਨਵਾਂ ਸ਼ਹਿਰ,
ਨਵਾਂ ਸ਼ਹਿਰ ਤੋਂ।
ਨਵਾਂ ਸ਼ਹਿਰ ਤੋਂ।
ਨਵਾਂ ਸ਼ਹਿਰ,
ਸੰਤੋਸ਼ ਦਾ ਪਹਿਲਾਂ 8 ਪੜ੍ਹੀ ਹੋਈ ਆ, ਵਿਆਹ ਵੀ ਹੋਇਆ, ਉੱਥੋਂ ਫਿਰ ਇੱਕ ਬੇਟਾ ਹੋਇਆ ਇਹਦੇ ਹਰਜੋਤ ਸਿੰਘ। ਫਿਰ ਉੱਥੋਂ ਤਲਾਕ ਹੋ ਗਿਆ, ਇਹ ਠੀਕ ਨਹੀਂ ਸੀ ਭੈਣ, ਥੋੜੀ ਡਿਪਰੈਸ਼ਨ ਸੀਗੀ। ਫਿਰ ਦੂਸਰੀ ਥਾਂ ਤੇ ਵਿਆਹ ਕੀਤਾ ਭਰਾ ਨੇ, ਉਦੋਂ ਜਿਹੜਾ ਦੂਸਰੀ ਵਾਰੀ ਜਾਂ ਉਦੋਂ ਇਹ ਰਾਹੋਂ ਕੀਤਾ ਉਹਨੇ, ਮੰਨ ਲਓ ਤੁਸੀਂ
ਰਾਹੋਂ, ਰਾਹੋਂ, ਰਾਹੋਂ।
ਦੂਸਰੀ ਵਾਰ ਅਸੀਂ ਕੀਤਾ ਸੀਗਾ ਜੀ।
ਕੀਤਾ ਹੀ ਵਿਆਹ ਜਾਂ ਤੁਹਾਡੇ ਫਾਦਰ ਸਾਹਿਬ ਨੇ? ਤੁਹਾਡੇ ਫਾਦਰ ਸਾਹਿਬ ਹੈਗੇ ਨੇ?
ਨਹੀਂ, ਉਹ ਜਦੋਂ ਇਹਦਾ ਦੂਸਰੀ ਵਾਰ ਕੀਤਾ ਉਦੋਂ ਸਾਡੇ ਫਾਦਰ ਸਾਹਿਬ ਹੈਗੇ ਸੀ।
ਜਦੋਂ ਪਹਿਲੀ ਵਾਰ ਕੀਤਾ ਚੱਕ ਰਾਮੂ ਆ, ਦੱਸਦੀ ਵੀ ਸੀ ਉਹ ਪਿੰਡ ਦਾ ਨਾਮ ਵੀ ਲੈਂਦੇ ਸੀ।
ਚੱਕ ਰਾਮੂ ਕੀਤਾ ਸੀਗਾ ਜੀ। ਹਾਂਜੀ। ਹਾਂਜੀ, ਚੱਕ ਰਾਮੂ ਆ ਬੇਟਾ ਉਹਨਾਂ ਦਾ ਹੀ ਹੈ।
ਬਰਾਮ ਦੇ ਲਾਗੇ।
ਹਾਂ,
ਤੀਜੀ ਵਾਰ ਇੱਥੇ, ਤੀਜੀ ਵਾਰ ਰਾਹੋਂ।
ਅੱਛਾ, ਤਿੰਨ ਵਾਰੀ ਕਰਿਆ ਵਿਆਹ।
ਹਾਂਜੀ।
ਪਹਿਲਾਂ ਇੱਕ ਵਾਰੀ ਕੀਤਾ ਚੱਕ ਰਾਮੂ
ਪਹਿਲੀ ਵਾਰ ਸਭ ਤੋਂ ਪਹਿਲਾਂ ਕੀਤਾ ਸੀ ਔੜ, ਅਤੇ ਦੂਜੀ ਉੱਥੇ 4-5 ਸਾਲ ਰਹੇ।
ਔੜ,
ਅਤੇ ਫਿਰ ਨਹੀਂ, ਇੱਧਰ ਘਰ
ਹਾਂ, ਉੱਥੇ ਬੱਚਾ ਨਹੀਂ ਹੋਇਆ।
ਬੱਚਾ ਪਹਿਲੇ ਦਾ ਹੀ।
ਦੇ ਮਾਮਲਿਆਂ 'ਚ ਲੜਦੇ ਨੇ ਕਦੇ। ਅਤੇ ਦੂਜੀ ਵਾਰ ਫਿਰ ਇੱਥੇ ਕੀਤਾ ਆਪਣੇ ਚੱਕ ਰਾਮੂ ਜੀ।
ਹੂੰ।
ਉਹ ਭਾਜੀ ਕਰਦੇ ਸੀਗੇ ਰੰਗ ਦਾ ਕੰਮ, ਅਤੇ ਆਹ ਬੱਚਾ ਉਹਦਾ ਵੀ। ਅਤੇ ਤੀਜੀ ਵਾਰ ਫਿਰ ਇੱਥੇ ਹੋਇਆ ਫਿਰ ਆਪਣੇ ਰਾਹੋਂ।
ਉੱਥੇ 9 ਮਹੀਨੇ ਬਸੀ।
ਜਦੋਂ ਪਹਿਲੀ ਵਾਰ ਵਿਆਹ ਕੀਤਾ ਉਦੋਂ ਤਾਂ ਨਹੀਂ ਸੀ ਦਿਮਾਗੀ ਪ੍ਰੋਬਲਮ ਕੋਈ ਇਹਨੂੰ?
ਨਹੀਂ, ਉਸ ਵੇਲੇ ਠੀਕ ਸੀਗੇ ਜੀ, ਉਸ ਵੇਲੇ ਠੀਕ ਸੀਗੇ।
ਹਾਂ,
ਜਿੱਦਬਾਜ਼ੀ ਨਾ ਬਹੁਤ ਕਰਦੇ ਆ।
ਸ਼ੁਰੂ ਤੋਂ ਹੀ।
ਸ਼ੁਰੂ ਤੋਂ ਜਿਹੜੀ ਚੀਜ਼ ਨੂੰ ਇੱਕ ਵਾਰ ਫੜ ਲਓ ਤੇ ਉਹ ਜਿੱਦ ਪੂਰੀ ਕਰਕੇ ਹਟਣੀ।
ਰੋਟੀ ਆਪਣੀ ਬਣਾ ਕੇ ਆਪ ਖਾਣੀ, ਮੰਮੀ ਦੇ ਹੱਥ ਦੀ ਨਹੀਂ ਖਾਣੀ, ਇਹਦੇ ਘਰ ਵਾਲੀ ਮੇਰੇ ਹੱਥ ਦੀ ਖਾਣੀ।
ਘਰੋਂ ਲੈ ਜਾਣਾ ਮਾਤਾ ਕੋਲੋਂ, ਕਦੀ 100 ਰੁਪਇਆ, ਕਦੀ 200, ਕਦੀ 400, ਕਦੀ 500 ਕਹਿਣਾ।
ਕਿੰਨੇ ਭੈਣ ਭਰਾ ਤੁਸੀਂ?
ਮੈਂ ਇਕੱਲਾ ਆ ਜੀ, ਦੋ ਭੈਣਾਂ ਆ, ਮੇਰੇ ਤੋਂ ਬੜੀ ਭੈਣ ਆ ਮੇਰੀ।
ਉਹ ਕਿੱਥੇ ਆ?
ਉਹ ਹੈਗੀ ਬਰਾਮ ਜੀ, ਬਰਾਮ ਦੇ ਨਾਲ ਹੀ ਆ ਪਿੰਡ, 2 ਕਿਲੋਮੀਟਰ 'ਤੇ ਚੱਕ ਰਮੀ।
ਉਹ ਨਹੀਂ ਕਰਦੀ ਸਪੋਰਟ?
ਸਪੋਰਟ ਕਰਦੀ ਹੈ ਜੀ।
ਹਾਂ,
ਉਹ ਇਹ ਮਿਲਦੀ ਨਹੀਂ ਹੈਗੀ ਉਹਨਾਂ ਨੂੰ, ਬੱਚਾ ਹੈ ਨਹੀਂ ਜੀ ਉਹਨਾਂ ਦੇ।
ਉਹਦੇ ਬੱਚਾ ਹੈ ਨਹੀਂ ਜੀ, ਉਹਦੇ ਹੀ ਬੱਚਾ ਹੈ ਨਹੀਂ। ਉਹਦੇ ਰਾਤਾਂ ਨੂੰ ਇਹ ਦੋ ਦੋ ਚਾਰ ਚਾਰ ਦਿਨ ਜਾ ਕੇ ਰਹਿਣਾ ਉਹਨੇ। ਉਹਨੇ ਕਹਿਣਾ ਵੀ ਜੇ ਤੂੰ ਦਿਨ ਨੂੰ ਆ ਤਾਂ ਸ਼ਾਮ ਨੂੰ ਕੱਲ੍ਹ ਆਉਣੀ ਹੈ।
ਹੂੰ।
ਉਹ ਵੀ ਦੁਖੀ ਹੋ ਗਈ ਸੀ, ਜਿੱਦਾਂ ਕਹਿੰਦੇ ਹੁੰਦੇ ਸੀ, ਜਿੱਦਾਂ
ਇੱਕ ਬੇਟਾ ਸੀਗਾ
ਨਹੀਂ, ਇਹ
ਰਾਤ ਨੂੰ ਇਹਦੇ ਕੋਲ ਜਾਣਾ।
ਜੀ
ਬੱਚੇ ਨੂੰ ਉਹਨੂੰ ਦੇ ਦਿਓ, ਉਹ ਪਾਲ ਲੂਗੀ ਬੱਚੇ ਨੂੰ।
ਉਹਨਾਂ ਨਾਲ।
ਇਹ ਮੁੰਡੇ ਨੇ ਪਾਲ ਲੈਣਾ ਜੀ, ਛੱਡਦੀ ਨਹੀਂ ਹੈਗੀ।
ਮੇਰਾ ਵੀ ਬੇਟਾ ਹੀ ਆ ਜੀ ਇੱਕ 3 ਸਾਲ ਦਾ ਜੀ। ਮੈਨੂੰ ਸਗੋਂ ਆਪਣੇ ਕਹਿੰਦੇ ਬਾਬਾ ਜੀ ਜ਼ਿੰਦਗੀ ਮਹਾਰਾਜ ਦੇ, ਚਲੋ ਗੁਰੂ ਮਹਾਰਾਜ ਭਲਾ ਕਰੇ, ਮੈਨੂੰ ਆਪਣੇ ਬੱਚੇ ਨਾਲੋਂ ਉਹ ਬੱਚਾ ਪਿਆਰਾ ਜ਼ਿਆਦਾ, ਇਹਦੇ ਬਾਰੇ
ਹਾਂ, ਕਿਉਂਕਿ ਗੱਲ ਇਹ ਨਾ ਵੀ ਇਹਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਗੱਲ ਤਾਂ ਇਹ ਵੀ ਉਹ ਠੀਕ ਨਹੀਂ ਹੈਗੀ ਭੈਣ।
ਉਹ ਤਾਂ ਕੁੜੀ ਕਹਿੰਦੀ ਵੀ ਮੈਨੂੰ ਦੇ ਦਿਓ, ਇਹ ਦੇਣ ਨਹੀਂ ਦਿੰਦੀ, ਕਹਿੰਦੀ ਨਹੀਂ ਦੇਣਾ।
ਜ਼ਿਆਦਾ ਦੁੱਖ ਆ। ਮੇਰੀ ਭੈਣ ਬੜੀ, ਉਹ ਕਹਿੰਦੀ ਆ ਮੈਨੂੰ ਦੇ ਦਿਓ, ਕਹਿੰਦੀ ਇਹ ਕਹਿੰਦੀ ਨਹੀਂ, ਕਹਿੰਦੀ ਮੇਰਾ ਬੱਚਾ ਮੈਂ ਨਹੀਂ ਕਿਸੇ ਨੂੰ ਦੇਣਾ ਹੈਗਾ।
ਉਹਦੇ ਔਲਾਦ ਹੈ ਨਹੀਂ ਉਹਦੇ ਕੁੜੀ ਦੇ।
ਇਹਨੂੰ ਦੱਸੋ ਹੀ ਨਾ।
ਉਹ ਡਰਦੇ ਆ ਕਹਿੰਦੇ, ਫਿਰ ਡਰਦੇ ਆ ਜੀ, ਕਹਿੰਦੇ ਵੀ ਕੱਲ੍ਹ ਨੂੰ ਆ ਕੇ ਕਹਿੰਦੇ ਇੱਥੇ ਕਹਿੰਦੇ ਕੋਈ ਮਾੜਾ ਚੰਗਾ ਬੋਲੂਗੇ ਸਾਨੂੰ।
ਇਹ ਨਾ ਚੋਰੀ ਲੜ ਜਾਂਦੀ ਹੈ ਜੀ, ਡਰਦੀ ਹੈ ਚੋਰੀ। ਜਾਂ ਅਸੀਂ ਇਹ ਮੁੰਡੇ ਨੇ ਕੰਮ ਤੇ ਚੱਲ ਜਾਣਾ, ਬਾਅਦ ਚ ਨਿਕਲ ਗਈ ਘਰੋਂ, ਉੱਥੇ ਚੱਲ ਜਾਣਾ।
ਹੁਣ ਉਹ ਕਹਿੰਦੇ ਵੀ ਅਸੀਂ ਜੋ ਬੱਚਾ ਲੈਣਾ ਸੀ ਪੂਰੀ ਲਿਖਤ ਕਰਕੇ ਜਾਣਾ।
ਨਹੀਂ, ਚਲੋ ਦੋਨਾਂ ਨੂੰ ਸਾਂਭਣ, ਉਹ ਇਹਨੂੰ ਵੀ ਸਾਂਭ ਲੈਣ ਨਾਲ। ਮੰਨ ਲਓ ਦੇਖੋ, ਬੱਚੇ ਦੀ ਜ਼ਿੰਦਗੀ ਤਾਂ ਹੁਣ ਉਹ ਬਣਾ ਸਕਦੇ ਨੇ, ਕਿਉਂਕਿ ਉਹਨਾਂ ਨੂੰ ਬੱਚੇ ਦੀ ਲੋੜ ਆ ਤੇ ਇਹਨੂੰ ਇਸ ਟਾਈਮ ਭੈਣ ਨੂੰ ਸਹਾਰੇ ਦੀ ਲੋੜ ਆ, ਹਨਾ।
ਹਾਂਜੀ
ਤੁਸੀਂ ਮੰਨ ਲਓ ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਸ ਵਿੱਚ ਫੈਮਿਲੀ 'ਚ ਬੈਠ ਕੇ ਇਸ ਗੱਲ ਨੂੰ ਸਮਝੋ।
ਸਹਾਰਾ ਤਾਂ ਚੱਲ ਮੁੰਡੇ ਨਹੀਂ
ਇਹਦੀ ਦਵਾਈ ਸ਼ੁਰੂ ਕਰਾਉਣੀ ਪੈਣੀ ਨਾਲ ਕੱਲੀ, ਜੇ ਆਪਾਂ ਕਹਾਂਗੇ ਬਿਨਾਂ ਦਵਾਈ ਤੋਂ ਉਹਨੇ ਠੀਕ ਨਹੀਂ ਹੋਣਾ।
ਹਾਂਜੀ ਹਾਂਜੀ।
ਦੇਖੋ, ਆਪਾਂ ਬਾਬਿਆਂ ਦੇ ਲਈ ਫਿਰਦੇ ਰਹੇ, ਸਾਰਾ ਕੁਝ ਕਰਕੇ ਦੇਖ ਲਿਆ ਤੁਸੀਂ, ਦਵਾਈ ਖਵਾਓ ਬਾਈ।
ਦੇਖ ਲਿਆ।
ਹੁਣ ਅਸੀਂ ਤੁਹਾਨੂੰ ਦਵਾਈ ਦਿਆ ਕਰਾਂਗੇ, ਮਹੀਨੇ ਦੀ ਮਹੀਨੇ ਦਵਾਈ ਲੈ ਕੇ ਜਾਇਆ ਕਰਨੀ ਆ, ਇਹ ਬਿਲਕੁਲ ਠੀਕ ਰਹੂਗੀ। ਜੇ ਦਵਾਈ ਖਾਈ ਜਾਊਗੀ ਜਾਂ 2-4 ਮਹੀਨੇ ਤੁਸੀਂ ਦੇਖੋਗੇ ਬਿਲਕੁਲ ਨਾਰਮਲ ਹੋ ਜਾਊਗੀ। ਸੰਤੋਸ਼, ਜੇ ਤਾਂ ਤੂੰ ਦਵਾਈ ਖਾਏਂਗੀ ਘਰੇ ਫਿਰ ਤਾਂ ਮੈਂ ਭੇਜਣਾ
ਭਾਜੀ, ਮੈਂ ਦਵਾ ਖਾ ਲੂੰਗੀ,
ਬਾਬਾ ਜੀ ਮੇਰੀ
ਨਹੀਂ, ਮੈਂ ਭੇਜਣਾ ਨਹੀਂ ਭੈਣੇ।
ਖਾਊਂਗੀ, ਮੈਂ ਅੱਗੇ ਵੀ ਖਾਂਦੀ ਆ ਮੈਂ।
ਕਦੋਂ ਖਾਣੀ ਅੱਗੇ?
ਮੇਰੀ ਚੱਲਦੀ ਸੀ ਡਾਕਟਰ ਤੋਂ, ਕੋਲੇ ਜਿਹੜਾ ਕੋਲੇ ਰਹਿੰਦਾ, ਘਰਾਂ ਦੇ ਕੋਲੇ ਹੀ ਆ ਉੱਥੋਂ।
ਮੈਂ ਇੱਦਾਂ ਕਹਿੰਦਾ ਨਾ ਜੀ, ਇੱਦਾਂ ਕਹਿੰਦਾ ਨਾ, ਝੂਠ ਬੋਲਦੀ ਹੈ ਜੀ, ਇਹਦੇ ਮੂੰਹ ਤੇ ਕਹੀ ਜਾਊਂ ਮੈਂ।
ਇਹਨੇ ਸਾਡੇ ਕੋਲੋਂ ਦਵਾਈ ਨਹੀਂ ਜੀ ਬਾਬਾ ਜੀ ਖਾਣੀ ਹੈਗੀ, ਸਾਡੀ ਬੇਨਤੀ ਆ ਤੁਹਾਡੇ ਮੂਹਰੇ। ਅਸੀਂ ਕਹਿੰਦੇ ਵੀ ਚਲੋ ਇੱਥੇ ਗੁਰੂ ਘਰ ਆਏ ਆ ਤੇ ਸਾਡੀ ਲੜਕੀ ਇੱਥੇ ਖਾ ਲੈਣੀ ਆ ਤੁਹਾਡੇ ਕੋਲ।
ਇੱਕ ਜਾਂ ਤਾਂ ਇਹਦੀ ਭੈਣ ਨੂੰ ਜਾਂ ਕਿਸੇ ਨੂੰ ਕਹੋ ਇਹਦੇ ਨਾਲ ਇੱਥੇ ਰਹਿ ਪਏ ਵੀ ਥੋੜੇ ਦਿਨ ਫਿਰ।
ਭੈਣ ਦਾ ਆਪਰੇਸ਼ਨ ਹੋਇਆ ਹਨਾ,
ਭਾਜੀ ਦਾ ਹੋਇਆ ਜੀ,
ਦੇਖੋ,
ਤੇ
ਉਹਦਾ ਆਪਰੇਸ਼ਨ ਹੋਇਆ ਜੀ।
ਮਜਬੂਰੀਆਂ ਤਾਂ ਵੀਰੇ ਹਰੇਕ ਦੇ ਘਰ ਦੀਆਂ, ਇਹ ਵੀ ਮਜਬੂਰੀ ਹੋਈ ਆ।
ਹੁਣ ਇਹਦੀ ਮੰਮੀ ਹੈ ਜਿਹੜੀ, ਉਹਦਾ ਵੀ ਆਪਰੇਸ਼ਨ ਤੋਂ ਜਵਾਬ ਦਿੱਤਾ ਹੈ ਜੀ।
ਮੰਮੀ ਉਹ ਵੀ ਆਪਰੇਸ਼ਨ ਹੋਣ ਤੋਂ ਜਵਾਬ ਦਿੱਤਾ ਜੀ। ਹੋਰ ਦੋ ਤਿੰਨ ਸਕੈਨਾਂ ਕਰਾਈਆਂ, ਉਹ 'ਚ ਵੀ ਪੱਥਰੀਆਂ ਆਈਆਂ, ਰਸੌਲੀਆਂ ਆਈਆਂ, ਉਹ ਵੀ ਤੁਰੇ ਨਹੀਂ ਸਕਦੇ ਹੈਗੇ। ਤੇ ਮੈਂ ਇਕੱਲਾ ਆ ਜੀ, ਦਿਹਾੜੀ ਜੱਪਾ ਕਰਦਾ ਜੀ ਮੈਂ।
ਬਾਕੀ ਤੁਹਾਡੀ ਸਲਾਹ ਹੈ, ਬਾਕੀ ਦਿਹਾੜੀ ਦਾ ਪੈ ਕਰਨਾ, ਦੇਖ ਲਓ ਜੀ ਕਿੱਦਾਂ ਹੋਣੀ ਚਾਹੀਦੀ ਹੈ।
ਭੈਣੇ ਸੰਤੋਸ਼, ਕੀ ਕਰਨਾ ਦੱਸ?
ਭਾਜੀ, ਮੈਨੂੰ ਘਰ ਭੇਜ ਦਿਓ।
ਘਰ ਜਾ ਕੇ ਤੂੰ ਦਵਾਈ ਨਹੀਂ ਖਾਣੀ, ਫੇਰ ਉਹੀ ਹਾਲ
ਦਵਾ ਮੈਂ
ਘਰ ਜਾ ਕੇ ਫੇਰ
ਹੋਣਾ।
ਖਾਂਗੀ ਭਾਜੀ, ਮੈਂ ਮੁੰਡੇ ਨੂੰ ਪੜ੍ਹਨਾ ਲਾਣਾ ਹੈ, ਦੱਸ।
ਨੱਠੂਗੀ ਬਾਹਰ ਜੀ। ਨਹੀਂ, ਘਰ ਜਾ ਕੇ ਤੂੰ ਬਾਹਰ ਫੇਰ ਨੱਠੂਗੀ।
ਮੁੰਡਾ ਤਾਂ ਮੈਂ ਇਹਨਾਂ ਨਾਲ ਭੇਜ ਦਿੰਦਾ, ਪੜਾਉਣਗੇ ਮੁੰਡਾ ਇਹ।
ਨਹੀਂ ਨਹੀਂ, ਮੁੰਡੇ ਨੂੰ ਮੈਂ ਕਿੱਦਾਂ ਭੇਜ ਦੇਵਾਂ? ਮੁੰਡੇ ਨੂੰ ਮੇਰੇ ਕੋਲ ਰਹਿਣਾ ਆ।
ਮੁੰਡਾ ਇਹਨਾਂ ਕੋਲੇ ਰਹੂਗਾ ਤੇ ਤੂੰ
ਸੁੱਖ ਵੀ ਕਿਹਨੇ ਸਾਂਭਣਾ ਆ?
ਅਸੀਂ
ਸਾਡੇ ਕੋਲ ਰਹਿਣਾ। ਮੁੰਡਾ ਉਹਦੇ ਮਾਮੇ ਕੋਲੇ ਰਹੂਗਾ।
ਨਹੀਂ ਜਾਣਾ ਮੈਂ।
ਮੈਂ ਇਹਨੂੰ ਪੜ੍ਹਾ ਲਿਖਾਊਂਗਾ।
ਨਹੀਂ ਭਾਜੀ, ਨਹੀਂ ਨਹੀਂ।
ਠੀਕ ਹੈ ਸੰਤੋਸ਼, ਤੂੰ ਰੁਕ ਜਾ ਇੱਥੇ।
ਨਹੀਂ ਨਹੀਂ
ਜਦੋਂ ਠੀਕ ਹੋ ਜਾਊਗੀ ਲੈ ਕੇ
ਫਿਰ ਲੈ ਜਾਵਾਂਗੇ ਤੈਨੂੰ,
ਭਾਜੀ, ਨਹੀਂ ਨਹੀਂ,
ਆਊਂਗਾ ਤੈਨੂੰ ਆ ਕੇ, ਠੀਕ ਹੈ ਨਾ?
ਮਹੀਨੇ ਕੁ ਬਾਅਦ ਲੈ ਜਾਵਾਂਗੇ ਤੈਨੂੰ।
ਜਦ ਇੱਧਰ। ਨਹੀਂ ਭਾਜੀ।
ਤੇ ਭੈਣ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ, ਅਨੰਦਪੁਰ ਸਾਹਿਬ ਦੇ ਬਾਹਰ ਸਰਦੀਆਂ ਦੇ ਵਿੱਚ ਰਹੀ, ਤਾਂ ਸਾਨੂੰ ਉੱਥੋਂ ਕਿਸੇ ਵੀਰ ਨੇ ਫੋਨ ਕਰਕੇ ਦੱਸਿਆ, ਦਲਜੀਤ ਸਿੰਘ ਸੀ ਵੀਰ, ਜਿਹੜੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਸੀ ਵੀਰੇ।
ਨਾ, ਮੈਂ ਮਹੀਨੇ ਬਾਅਦ ਵੀ ਨਹੀਂ ਜਾਣਾ ਹੈਗਾ ਮੈਂ।
ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜਿਆ, ਸੰਪਰਕ ਕੀਤਾ ਵੀ ਇਹ ਭੈਣ ਇੱਥੇ ਰਹਿ ਰਹੀ ਆ, ਵੀਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਵੀ ਇੱਥੇ ਪ੍ਰਸ਼ਾਦਾ ਪਾਣੀ ਛਕ ਲੈਂਦੀ ਆ, ਇੱਥੇ ਹੀ ਰਹਿੰਦੀ ਆ, ਵੀ ਹਾਲਤ ਦਿਨੋਂ ਦਿਨ ਬਦਤਰ ਹੁੰਦੀ ਜਾਂਦੀ ਹੈ, ਬੱਚੇ ਦੀ ਵੀ ਹਾਲਤ ਬਹੁਤ ਮਾੜੀ ਸੀ। ਤਾਂ ਫਿਰ ਸਾਡੇ ਟੀਮ ਦੇ ਮੈਂਬਰ ਨੇ ਬਲ ਸਾਊਪੁਰੀਆ ਵੀਰ, ਅਨੰਦਪੁਰ ਸਾਹਿਬ ਦੇ ਨੇੜੇ, ਉਹਦੀ ਡਿਊਟੀ ਲਾਈ ਅਸੀਂ। ਫਿਰ ਉਹ ਵੀਰ ਜਾ ਕੇ ਉੱਥੋਂ ਸੰਤੋਸ਼ ਭੈਣ ਨੂੰ ਤੇ ਇਹਦੇ ਬੇਟੇ ਨੂੰ ਹਰਜੋਤ ਨੂੰ ਲੈ ਕੇ ਇੱਥੇ ਸੁਪਨਿਆਂ ਦੇ ਘਰ ਪਹੁੰਚਿਆ। ਇਹ ਭੈਣ ਸਾਡੇ ਕੋਲੇ 4/4/24 ਨੂੰ ਆਏ, ਆਹੀ ਅਪ੍ਰੈਲ ਦਾ ਮਹੀਨਾ 2024 ਦਾ, ਤੇ 4 ਤਰੀਕ ਨੂੰ ਇਹ ਭੈਣ ਨੂੰ ਇੱਥੇ ਬੱਲ ਸਾਊਪੁਰੀਆ ਵੀਰ ਲੈ ਕੇ ਆਇਆ। ਤੇ ਭੈਣ ਦੀ ਅਸੀਂ ਵੀਡੀਓ ਸਾਂਝੀ ਕੀਤੀ ਸੋਸ਼ਲ ਮੀਡੀਆ ਦੇ ਉੱਤੇ ਵੀ ਇਦਾਂ ਕਰਕੇ ਇਹਨੂੰ ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ। ਪਹਿਲਾਂ ਤਾਂ ਕਿਸੇ ਨੇ ਸੰਪਰਕ ਨਹੀਂ ਕੀਤਾ। ਫਿਰ ਸਾਨੂੰ ਪਤਾ ਲੱਗਿਆ ਵੀ ਇਹਦਾ ਭੈਣ ਦਾ ਪਰਿਵਾਰ ਆ ਜਿਹੜਾ ਨਵਾਂ ਸ਼ਹਿਰ ਰਹਿੰਦਾ। ਫਿਰ ਉਸ ਤੋਂ ਬਾਅਦ ਇਹਨਾਂ ਦੇ ਬ੍ਰਦਰ ਨਾਲ ਸਾਡੀ ਗੱਲ ਹੋਈ ਫੋਨ ਤੇ, ਤਾਂ ਇਹਨਾਂ ਨੇ ਦੱਸਿਆ ਵੀ ਮੇਰੀ ਸਿਸਟਰ ਆ, ਵੀ 7-8 ਮਹੀਨੇ ਹੋ ਗਏ ਇਹਨੂੰ ਘਰੋਂ ਗਈ ਨੂੰ, ਵੀ 3 ਵਾਰ ਮੈਰਿਜ ਹੋ ਚੁੱਕੀ ਆ ਉਹਦੀ, ਪਰ ਠੀਕ ਨਾ ਹੋਣ ਕਰਕੇ ਫੇਰ ਉਵੇਂ ਹੀ ਹੋ ਜਾਂਦਾ, ਵਿਆਹ ਵੀ ਤਿੰਨੋਂ ਵਾਰ ਖਰਾਬ ਹੋ ਗਈ ਮੈਰਿਜ, ਤੇ ਹੁਣ ਇਹ ਸਾਡੇ ਆਖੇ ਨਹੀਂ ਲੱਗਦੀ, ਨਾ ਦਵਾਈ ਖਾਂਦੀ ਹੈ, ਬੱਚਾ ਹੈਗਾ ਵਾ ਉਹਦੇ ਨਾਲ। ਤੇ ਅੱਜ ਇਹ ਵੀਰ ਹੁਣੀ ਲੈਣ ਪਹੁੰਚੇ ਸੀ ਸੰਤੋਸ਼ ਭੈਣ ਨੂੰ। ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਮ ਰੂਪ ਲਾਲ ਹੈ ਜੀ।
ਰੂਪ ਲਾਲ। ਤੁਹਾਡਾ?
ਬਲਦੇਵ ਰਾਜ।
ਬਲਦੇਵ ਰਾਜ। ਇਹ ਦੋਨੋਂ ਭਰਾ ਨੇ ਧਰਮ ਦੇ, ਤੇ ਇਹ ਭੈਣ ਆ ਇਹਨਾਂ ਦੀ ਸੰਤੋਸ਼, ਤੇ ਇਹ ਇਹਨਾਂ ਦਾ ਭਾਣਜਾ ਵਾ ਹਰਜੋਤ। ਹੁਣ ਵੀਰੇ ਉਹਨਾਂ ਨੇ ਵੀ ਇਹੀ ਗੱਲ ਹੁੰਦੀ ਸੀਗੀ ਵੀ ਜੇ ਤਾਂ ਇਹਦੀ ਪ੍ਰੋਪਰ ਕੇਅਰ ਕਰੋਗੇ, ਪ੍ਰੋਪਰ ਇਹ ਦਵਾਈ ਖਾਵੇ ਘਰੇ ਜਾ ਕੇ, ਫਿਰ ਤਾਂ ਠੀਕ ਆ। ਹੁਣ 20 ਦਿਨਾਂ ਤੋਂ ਸਾਡੇ ਕੋਲ ਦਵਾਈ ਖਾ ਰਹੀ ਆ, ਵਧੀਆ ਸ਼ਾਂਤ ਆ। 2-3 ਦਿਨ ਪਹਿਲਾਂ ਇਹਨੇ ਕਾਫੀ ਭੱਜ ਦੌੜ ਕੀਤੀ, ਪਰ ਉਸ ਤੋਂ ਬਾਅਦ ਦਵਾਈ ਚੱਲ ਪਈ ਤੇ ਠੀਕ ਆ ਹੁਣ।
ਹੁਣ ਬਾਈ ਹੁਣੀ ਕਹਿੰਦੇ ਆ ਵੀ ਇਹਨੇ ਸਾਡੇ ਤੋਂ ਦਵਾਈ ਨਹੀਂ ਖਾਣੀ, ਸਾਡੇ ਆਖੇ ਨਹੀਂ ਲੱਗਣਾ। ਤੇ ਸੰਤੋਸ਼ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਉਹ ਕਹਿੰਦੀ ਮੈਂ ਘਰੇ ਜਾਣਾ ਤੇ ਬੱਚੇ ਨੂੰ ਵੀ ਮੈਂ ਆਪਣੇ ਕੋਲ ਹੀ ਰੱਖਣਾ। ਤੇ ਵੀਰੇ ਹੁਣੀ ਆਏ ਨੇ, ਮਾਤਾ ਜੀ ਨੂੰ ਨਾਲ ਨਹੀਂ ਲੈ ਕੇ ਆਏ, ਕਹਿੰਦੇ ਉਹ ਚੱਲ ਫਿਰ ਨਹੀਂ ਸਕਦੇ ਪੂਰੇ। ਤੇ ਜਿਹੜੀ ਇਹਨਾਂ ਦੀ ਸੰਤੋਸ਼ ਦੀ ਭੈਣ ਆ, ਉਹ ਵੀ ਨਹੀਂ ਨਾਲ ਆਏ, ਉਹ ਵੀ ਕਹਿੰਦੇ ਠੀਕ ਨਹੀਂ ਹੈਗੇ, ਕੋਈ ਆਪਰੇਸ਼ਨ ਹੋਇਆ ਉਹਨਾਂ ਦਾ। ਮਤਲਬ ਜਦੋਂ ਘਰ 'ਚ ਕੋਈ ਇਦਾਂ ਦੀ ਸਮੱਸਿਆ ਕਿਸੇ ਪਰਿਵਾਰਕ ਮੈਂਬਰ ਨੂੰ ਹੁੰਦੀ ਆ, ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੱਲ ਕਰਨ ਦਾ, ਰਲ ਕੇ ਕੋਈ ਨਾ ਕੋਈ ਇੱਕ ਦੂਜੇ ਦੀ ਬਾਂਹ ਫੜਨ ਦਾ। ਪਰ ਅੱਜ ਸਾਡੇ ਸਮਾਜ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਸੀ, ਦਵਾਈ ਨਹੀਂ ਲੈਂਦੇ। ਜੇ ਅਸੀਂ ਸਮਝੀਏ ਇਸ ਗੱਲ ਨੂੰ ਵੀ ਇਹ ਬਿਮਾਰ ਆ, ਦਵਾਈ ਲਈਏ ਤਾਂ ਬਹੁਤ ਛੇਤੀ ਫਰਕ ਪੈ ਸਕਦਾ। ਪਰ ਉਹ ਸਮਾਂ 8-10 ਸਾਲ ਇਦਾਂ ਹੀ ਲੰਘੇ। ਤੇ ਹੁਣ ਸੰਤੋਸ਼ ਭੈਣ ਦਾ ਟ੍ਰੀਟਮੈਂਟ ਸ਼ੁਰੂ ਹੋ ਗਿਆ ਵਾ। ਤੇ ਅਸੀਂ ਤਾਂ ਇਹੀ ਵੀਰੇ ਤੁਹਾਨੂੰ ਕਹਿੰਦੇ ਆ ਵੀ ਜੇ ਤਾਂ ਕੋਈ ਤੁਹਾਡਾ ਕੋਈ ਪਰਿਵਾਰਕ ਮੈਂਬਰ ਨਾਲ ਰਹੇ ਪਏ, ਇਹਨੂੰ ਅਸੀਂ ਰੱਖ ਲੈਂਦੇ ਹਾਂ ਇੱਥੇ ਥੋੜ੍ਹੇ ਦਿਨ, ਕਿਉਂਕਿ ਗੱਲ ਨਾਲ ਰੱਖਣ ਦੀ ਤਾਂ ਲੋੜ ਆ ਵੀ ਕੱਲ੍ਹ ਨੂੰ ਇਹਨੇ ਤੁਹਾਡੇ ਘਰੇ ਜਾ ਕੇ ਹੀ ਰਹਿਣਾ। ਵੀ ਇੱਥੇ ਜੇ ਉਹਦੇ ਨਾਲ ਰਹੂਗੀ, ਅਸੀਂ ਉਹਦੇ ਸਾਹਮਣੇ ਅੱਖਾਂ ਦੇ ਦਵਾਈ ਦਵੂਈ ਦੇਵਾਂਗੇ, ਇਹ ਆਪੇ ਹੌਲੀ ਹੌਲੀ ਉਹਦੇ ਨਾਲ ਅਟੈਚਮੈਂਟ ਹੋਊਗੀ ਇਹਦੀ, ਫਿਰ ਇਹ ਘਰੇ ਜਾ ਕੇ ਵੀ ਕੱਲ੍ਹ ਨੂੰ ਦਵਾਈ ਖਾ ਲਿਆ ਕਰੂ ਉਹਦੇ ਤੋਂ। ਤੇ ਇਹਨੂੰ ਤੁਸੀਂ ਲੈ ਜਾਓ ਘਰੇ ਹਰਜੋਤ ਨੂੰ। ਠੀਕ ਹੈ ਸੰਤੋਸ਼?
ਨਹੀਂ ਭਾਜੀ, ਮੈਂ ਵੀ ਜਾਣਾ ਹੈ।
ਭੈਣ ਬਣ ਕੇ ਰੁਕ ਜਾ।
ਨਹੀਂ ਭਾਜੀ, ਮੈਂ ਫੇਰ ਕਿਤੇ ਆ ਜਾਊਂਗੀ, ਹੁਣ ਨਹੀਂ, ਹੁਣ ਨਹੀਂ ਮੈਂ ਰਹਿਣਾ।
10 ਕੁ ਦਿਨ 15 ਦਿਨ ਰੁਕ ਜਾ, ਲੈ ਜਾਵਾਂਗੇ ਤੈਨੂੰ।
ਨਹੀਂ ਭਾਜੀ, ਮੈਂ ਹੁਣ ਨਹੀਂ ਜਾਣਾ। ਚਾਦਰ ਜੋਤ ਚੱਲ।
ਮੈਂ ਤਾਂ
ਮੈਂ ਤੁਹਾਨੂੰ ਭਾਜੀ ਕਰ ਲਿਆ, ਮੈਂ ਆਂਟੀ ਨੂੰ ਕਿਹਾ ਸੀਗਾ, ਮੈਂ ਕਿਹਾ ਬਾਹਾਂ ਦਾ ਉਹਨਾਂ ਨੂੰ ਡਰੈਸ ਦਿੱਤਾ ਸੀਗਾ, ਮੈਂ ਕਿਹਾ ਮੇਰੇ ਘਰ ਵਾਲੇ ਘਰ ਨਹੀਂ ਹੈਗੇ।
ਇਹਨਾਂ ਨਾਲ ਗੱਲ ਕਰਨਾ ਜੇ ਤੈਨੂੰ ਲੈ ਕੇ ਜਾਂਦੇ ਆ।
ਭਾਜੀ ਮੈਂ ਇਹਨਾਂ ਨਾਲ ਕੀ ਗੱਲ ਕਰਾਂ, ਤੁਸੀਂ ਭੇਜਣਾ ਮੈਨੂੰ।
ਇਹ ਇੱਦਾਂ ਹੀ ਕਰਦੀ ਆ ਜੀ ਤਾਂ।
ਮੈਂ ਨਹੀਂ ਭੇਜਣਾ, ਜੇ ਇਹ ਲੈ ਕੇ ਜਾਣਗੇ ਤਾਂ ਭੇਜਣਾ ਮੈਂ।
ਫਿਰ ਮੁੰਡੇ ਨੂੰ ਨਹੀਂ, ਮੈਂ ਨਹੀਂ ਜਾਣਾ ਹੈਗਾ, ਮੈਂ ਵੀ ਇੱਥੇ ਰਹਿ ਲੂੰਗੀ, ਮੁੰਡੇ ਨੂੰ ਵੀ ਮੈਂ ਇੱਥੇ ਰਹਿ ਲੂੰਗੀ, ਠੀਕ ਆ। ਜਾਂ ਮੇਰਾ ਕੋਈ ਹੋਰ ਆ ਜਾਊਗਾ, ਮੈਂ ਵੀ ਚੱਲ ਜਾਊਂਗੀ ਇਹਨਾਂ ਨਾਲ।
ਹੋਰ ਤੇਰੇ ਕਿੰਨਾ ਆਉਣਾ, ਤੂੰ ਦੱਸ ਤਾਂ।
ਹੋਰ ਕਿਹਨੇ ਆਉਣਾ ਪਹਿਲਾਂ ਦੱਸੋ, ਹੋਰ ਕਿਹਨੇ ਆਉਣਾ?
ਫਿਰ ਨਾ ਆਉਣ ਵੀ ਨਹੀਂ ਆਉਣਾ, ਨਾ ਆਉਣ ਵੀ।
ਤੂੰ ਇੱਥੇ ਰਹਿ ਪੈਂਗੀ ਫਿਰ? ਠੀਕ ਹੈ, ਫਿਰ ਇੱਥੇ ਰਹਿ ਪੈ, ਤੇਰੀ ਦਵਾਈ ਚੱਲ।
ਭਾਜੀ ਮੈਨੂੰ ਘਰ ਭੇਜ ਦਿਓ ਤੁਸੀਂ।
ਹੁਣ ਤੂੰ ਨਾਲੇ ਜਾਣ ਨੂੰ ਤਿਆਰ ਨਹੀਂ ਨਾ ਨਾਲ।
ਫਿਰ ਤੁਸੀਂ ਮੁੰਡੇ ਨੂੰ ਥੋੜਾ ਭੇਜਣਾ, ਮੁੰਡੇ ਨੂੰ ਉੱਥੇ ਕੀ ਕਰਨਾ, ਮੁੰਡਾ ਰਹਿੰਦਾ ਨਹੀਂ ਹੈਗਾ।
ਮੁੰਡਾ ਮੁੜ ਕੇ ਲੈ ਆਵਾਂਗੇ 10 ਦਿਨ ਤੋਂ ਬਾਅਦ।
ਮੁੰਡੇ ਨੇ ਨਹੀਂ ਲੈਣਾ ਹੈਗਾ। ਮੇਰਾ ਸਾਡਾ ਕਿਹੜਾ ਪੇ ਉੱਥੇ ਸਿਰ ਤੇ, ਮਾਂ ਹੈ ਮੇਰੀ, ਕਿੱਥੋਂ ਕਿਹੜਾ ਫਿਰਦੀ ਆ।
ਮਾਂ ਹੈ ਤਾਂ ਹੈਗੀ ਆ,
ਉਹ ਤਾਂ ਕਿਹੜਾ ਫਿਰਦੇ ਹੁੰਦਾ ਆ।
ਉਹ ਤੂੰ ਤੋਰ ਫਿਰ ਕੇ ਕੀ ਕਰਾਉਣਾ?
ਭਾਜੀ ਮੇਰੇ ਕੱਪੜੇ ਪਏ ਆ, ਕੱਪੜੇ ਬਾਹਰ ਦਿੱਤੇ ਉਹ ਸੂਟ।
ਕੱਪੜੇ ਇੱਥੇ ਤੈਨੂੰ ਮਿਲਦੇ ਨਹੀਂ? ਇੱਥੇ ਮਿਲਦੇ ਨਹੀਂ ਕੱਪੜੇ?
ਕੱਪੜੇ ਤੇਰੇ ਪਰਸੋਂ ਦੇ ਜੰਨੇ ਆ।
ਮੈਂ ਨਹੀਂ ਲੈਣਾ ਹੈਗਾ, ਤੁਸੀਂ ਤਾਂ ਐਸੀ ਗੱਲ ਲਗਾਏ ਕਹਿਣ, ਤੁਹਾਨੂੰ ਤਾਂ ਕਿਹਾ ਹੀ ਨਹੀਂ ਹੈਗਾ ਮੈਂ।
ਇਹ ਤੁਹਾਡੀ ਸਿਸਟਰ ਆ ਇਹ, ਜੇ ਤਾਂ ਤੁਸੀਂ ਸਪੋਰਟ ਕਰਦੇ ਹੋ ਇਹਨੂੰ ਵੀ ਤੁਸੀਂ ਨਾਲ ਕੋਈ ਬੰਦਾ ਰਹਿਣ ਨੂੰ ਤਿਆਰ ਆ ਤੁਹਾਡਾ ਇੱਥੇ, ਫਿਰ ਤਾਂ ਅਸੀਂ ਰੱਖ ਲੈਂਦੇ ਆ। ਹੁਣ ਜਦੋਂ ਫੈਮਿਲੀ ਤੁਸੀਂ ਹੈਗੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀਰੇ ਇਹਦੇ ਵਿੱਚ, ਐਂ ਛੱਡ ਕੇ ਜਾਣ ਦੀ ਨਾ ਗੱਲ ਕਰੋ ਤੁਸੀਂ ਵੀ ਇਹਨੂੰ ਛੱਡ ਜਾਓਗੇ। ਹਾਂ ਸੰਤੋਸ਼,
ਭਾਜੀ ਮੈਂ ਤਾਂ ਇਹੀ ਕਹਿੰਦੀ ਮੈਂ ਘਰ ਭੇਜ ਦੇ।
ਤੈਨੂੰ ਘਰ ਭੇਜ ਦੇ, ਘਰੇ ਕਿਹਦੇ ਕੋਲ ਰਹੇਗੀ?
ਘਰ ਮੈਂ ਰਹਿ ਲੂੰਗੀ।
ਕਿਹਦੇ ਕੋਲੇ?
ਮਾਂ ਕੋਲ।
ਮਾਂ ਦੇ ਤਾਂ ਆਖੇ ਨਹੀਂ ਲੱਗਦੀ ਤੂੰ।
ਆਖੇ ਹੋਰ ਕਿੱਦਾਂ ਲੱਗਾ ਭਾਜੀ, ਮੈਂ ਦੱਸ।
8 ਮਹੀਨੇ ਹੋ ਗਏ ਤੈਨੂੰ ਘਰ ਛੱਡੇ ਨੂੰ। ਇਹਨੂੰ ਭੇਜ ਦਿੰਨੇ ਆ ਘਰੇ, ਸਕੂਲੇ ਲਾਉਣਗੇ ਇਹਨੂੰ, ਤੂੰ ਰਹਿ ਪਾ ਸਾਡੇ ਕੋਲੇ, ਠੀਕ ਆ? ਚੱਲ ਲੈ ਜਾ ਭੈਣੇ, ਸੰਤੋਸ਼ ਨੂੰ ਅੰਦਰ ਲੈ ਜਾ, ਹਰਜੋਤ ਨੂੰ ਭੇਜ ਦੋ।
ਭਾਜੀ ਤੁਹਾਨੂੰ ਭਾਈ ਘਰੇ ਭੇਜ ਦੇ ਭਾਜੀ। ਭਾਜੀ ਮੈਂ ਤਾਂ ਮੱਥਾ ਟੇਕਣ ਆਈ ਸੀ, ਮੈਨੂੰ ਕੀ ਪਤਾ ਸੀਗਾ ਉਹਨੇ ਰੱਖ ਲੈਣਾ ਮੈਨੂੰ ਉੱਥੇ। ਲੈ 10 ਵਜੇ ਪਹੁੰਚੇ ਆ ਭਾਜੀ ਅਸੀਂ।
ਸਾਢੇ 7, 8 ਮਹੀਨੇ ਹੋ ਗਏ ਮੱਥਾ ਟੇਕਣ ਨੂੰ ਤੈਨੂੰ ਲੱਗ ਗਏ।
ਨਹੀਂ ਨਹੀਂ, ਪਹਿਲਾਂ ਮੈਂ ਰਹੀ ਸੀਗੀ ਉੱਥੇ, ਹੁਣ ਤਾਂ ਮੈਨੂੰ 2 ਦਿਨ ਹੋਏ ਸੀ ਆਏ ਨੂੰ।
ਚੱਲ ਭੈਣੇ ਜਾ ਅੰਦਰ, ਕੋਈ ਨੀ। ਲੈ ਜਾਓ ਭੈਣ ਜੀ।
ਨਹੀਂ ਭਾਜੀ, ਮੈਂ ਨਹੀਂ ਜਾਣਾ ਭਾਜੀ।
ਜਾ ਭੈਣੇ ਜਾ, ਜਾ ਮੇਰੀ ਭੈਣ, ਦਵਾਈ ਖਾ ਲੈ।
10 ਦਿਨ, 10 ਦਿਨ, 10 ਦਿਨ
ਅਗਲੇ ਮਹੀਨੇ ਆ ਕੇ ਲੈ ਜਾਣਗੇ ਤੈਨੂੰ ਇਹ, ਅਗਲੇ ਮਹੀਨੇ ਆ ਕੇ ਲੈ ਜਾਣ ਇਹ।
ਨਹੀਂ ਲੈ ਤੁਸੀਂ ਕਿੱਥੋਂ ਭੇਜਣਾ ਫਿਰ ਭਾਜੀ?
ਹਾਂ ਵੀ ਦੱਸੋ ਬਾਈ, ਵਾਅਦਾ ਕਰੋ,
ਵਾਅਦਾ ਜੀ, ਵਾਅਦਾ ਜੀ।
10 ਕੁ ਦਿਨਾਂ ਬਾਅਦ ਆ ਜਾਂਦੇ ਆ ਯਾਰ।
ਕਿੰਨੀ ਤਰੀਕ ਨੂੰ ਆਓਗੇ?
ਨਹੀਂ ਭਾਜੀ, ਨਹੀਂ ਆਉਣਾ ਹੈਗਾ, ਮੇਰੀ ਗੱਲ ਸੁਣ ਲਓ।
ਆ ਰਹੇ, ਵਾਅਦਾ ਕਰਦੇ ਆ। ਹੁਣ ਵੀ ਤਾਂ ਹੀ ਸੱਦਾ ਹੀ ਸੀ, ਹੁਣ ਵੀ ਤਾਂ ਹੀ ਸੱਦਾ ਹੀ ਆ, ਫਿਰ ਵੀ ਸੱਦਾਂਗੇ, ਠੀਕ ਆ
10 ਕੁ ਦਿਨਾਂ ਬਾਅਦ ਆ ਕੇ ਲੈ ਜਾਵਾਂਗੇ ਭਾਜੀ। ਆਹੋ, ਆ ਜਾਵਾਂਗੇ ਤੇ ਲਿਖ ਕੇ ਤਾਂ ਦਿੰਦੇ ਆ ਵੀ 10 ਦਿਨ ਤੋਂ ਬਾਅਦ ਆ ਜਾਵਾਂਗੇ।
ਵੀਰੇ? ਲਿਖ ਕੇ ਦੇ ਕੇ ਜਾਣਾ ਤੁਸੀਂ, ਠੀਕ ਆ?
ਆਹੋ, 10 ਦਿਨ ਤੋਂ ਬਾਅਦ ਆ ਜਾਵਾਂਗੇ।
ਇਹ ਲਿਖ ਕੇ ਦੇ ਕੇ ਜਾਣਗੇ ਆਪਾਂ ਨੂੰ, ਠੀਕ ਆ?
ਹੋਰ ਦੱਸੋ, 10 ਦਿਨ ਬਾਅਦ
ਇਹ ਅਗਲੇ ਮਹੀਨੇ ਆ ਜਾਣਗੇ। ਤੂੰ ਜਦ ਤੱਕ ਦਵਾਈ ਖਾ ਲਾ ਮਾੜੀ, ਠੀਕ ਹੋ ਜਾਏਗੀ। ਹੁਣ ਦੇਖੋ 8 ਮਹੀਨੇ ਤੂੰ ਸੜਕ ਤੇ ਪਈ ਰਹੀ ਇੰਨੀ ਠੰਡ ਦੇ ਵਿੱਚ।
ਚੱਲ ਫਿਰ ਕੋਈ ਨਾ ਭਾਜੀ, ਮੈਂ ਰਹਿ ਲਾਂਗੀ ਫਿਰ। ਮੰਮੀ ਹੁਣੀ ਭਾਜੀ, ਮੰਮੀ ਲੈ ਇੱਥੇ ਲੈ ਆਈ, ਠੀਕ ਆ?
ਮੈਂ ਮਿਲਾਉਂਗਾ, ਲੈ ਆਉਂਗਾ, ਲੈ ਆਉਂਗਾ, ਮੈਂ ਲੈ ਆਉਂਗਾ,
ਲੈ ਆਈ।
ਮਿਲਣਾ ਮੰਮੀ ਨੂੰ?
ਉਹ ਆ ਜਾਊਂਗੇ ਇੱਥੇ ਹੁਣ ਆ ਜਾਊਂਗੇ।
ਮੈਂ ਲੈ ਆਉਂਗਾ ਜੀ, ਲੈ ਆਉਂਗਾ, ਲੈ ਆਉਂਗਾ।
ਹਾਂ ਮਿਲ, ਦੱਸ ਵੀ ਲਿਆਓਗੇ, ਪੱਕਾ ਵਾਅਦਾ ਕਰਿਓ ਜੀ, ਬੰਦੇ ਵਾਲੀ ਗੱਲ ਕਰਿਓ,
ਹਾਂ, ਲੈ ਆਉਂਗਾ।
ਭਾਜੀ ਮੈਂ ਤਾਂ
ਹੀ ਨਾ ਹੋਵੇ।
ਇਹਦੀ ਭੈਣ ਨੂੰ ਵੀ ਲੈ ਕੇ ਆਵਾਂਗੇ, ਇਹਦੀ ਮੰਮੀ ਨੂੰ ਵੀ ਲੈ ਕੇ ਆਵਾਂਗੇ।
ਮੱਥਾ ਟੇਕਣ ਆਈ ਸੀ, ਮੈਂ ਤਾਂ ਬਾਹਰੇ ਪੈਂਦੀ ਰਹੀ, ਮੈਂ ਕਿਹੜਾ ਅੰਦਰ ਬੜੀ ਸੀਗੀ।
ਹੋਰ ਦੱਸੋ।
ਤੇਰੀ ਭੈਣ ਨੂੰ ਵੀ ਤੇ ਤੇਰੀ ਮੰਮੀ ਨੂੰ ਵੀ।
ਨਹੀਂ ਨਹੀਂ, ਉਹਨੇ ਕੋਈ ਵੀ ਆ, ਮੇਰੀ ਮਾਂ ਨੇ ਆਣਾ, ਹੋਰ ਨਹੀਂ ਕੋਈ ਸਾਡੇ ਇੱਥੇ।
ਤੇਰੀ ਭੈਣ ਵੀ ਆਊਗੀ ਮਿਲਣ।
ਨਹੀਂ ਨਹੀਂ, ਇੱਥੇ ਨਹੀਂ ਆਉਣਾ ਕਿਸੇ ਨੇ।
ਉਹਦਾ ਕੀ ਨਾਮ ਆ?
ਹੈਗੀਆਂ ਮਾਸੀ ਦੀਆਂ ਕੁੜੀਆਂ ਹੈਗੀਆਂ, ਉਹਨਾਂ ਦਾ ਟਾਈਮ ਹੀ ਹੈ
ਸੁਰਿੰਦਰ ਹੈ ਜੀ,
ਸੁਰਿੰਦਰ।
ਨਹੀਂਗਾ।
ਨਹੀਂ, ਤੇਰੀ ਭੈਣ ਨੂੰ ਲੈ ਕੇ ਆਊਂ।
ਸੁਰਿੰਦਰ ਕੌਰ।
ਨਹੀਂ ਨਹੀਂ, ਇੱਥੇ ਨਹੀਂ ਕਿਸੇ ਨੇ ਵੀ ਆਉਣਾ।
ਸੁਰਿੰਦਰ ਆਊਗੀ, ਸੁਰਿੰਦਰ। ਸੁਰਿੰਦਰ ਤਾਂ ਵਧੀਆ ਵਾ ਕੁੜੀ।
ਨਹੀਂ, ਮੇਰੀ ਮਾਂ ਨੂੰ ਪਤਾ ਲੱਗਿਆ ਭਾਜੀ, ਉਹਨੇ ਆਪੇ ਆ ਜਾਣਾ ਦੱਸ।
ਹਰਜੋਤ ਲੈ ਮੇਰਾ ਸੋਹਣਾ ਪੁੱਤ, ਪੜ੍ਹਨਾ ਨਾ ਹੁਣ ਤੂੰ
ਨਹੀਂ ਨਹੀਂ, ਨਹੀਂ ਜਾਣਾ।
ਮੁੰਡੇ ਤੋਂ ਬਿਨਾਂ ਤਾਂ ਇੱਕ ਮਿੰਟ ਵੀ ਨਹੀਂ ਰਹਿੰਦੀ।
ਸਕੂਲੇ ਪੜ੍ਹੇਗਾ ਨਾ? ਪੜ੍ਹਨ ਲੱਗੇ ਨਾ? ਹੁਣ ਇਹਨੂੰ ਕੱਲ ਤੋਂ ਸਕੂਲੇ ਭੇਜਣਾ।
ਅਸੀਂ ਕੱਪੜੇ ਦਿੰਦੇ ਕੱਪੜੇ ਨਹੀਂ ਪਾਉਂਦੀ, ਚੱਪਲ ਦਿੰਦੇ ਚੱਪਲ ਨਹੀਂ ਪਾਉਣ ਦਿੰਦੀ।
ਗੱਲ ਸੁਣ ਲੈ ਮੇਰੀ ਭੈਣੇ, ਨਹੀਂ ਤਾਂ ਮੈਂ ਇਹਨੂੰ ਘਰੇ ਇਹਨਾਂ ਦੇ ਨਾਲ ਭੇਜਣ ਲੱਗਿਆ, ਤੈਨੂੰ ਇੱਥੇ ਰੱਖ ਲੈਣਾ।
ਬਸ ਇਹੀ ਗੱਲ ਹੈ, ਘਰ ਵੀ ਇਹੀ ਹਾਲ।
ਇਹਨੂੰ ਸਕੂਲੇ ਭੇਜੇਗੀ? ਕੱਲ ਤੋਂ ਸਕੂਲੇ ਜਾਊਗਾ ਇਹ, ਭੇਜੇਗੀ?
ਜਾਣਾ ਸਕੂਲੇ ਭਾਜੀ?
ਹਾਂ ਲੈ, ਉਹਦੇ ਨਾਲ ਦੇ ਬੱਚੇ ਪੜ੍ਹਦੇ ਆ ਸਾਰੇ,
ਪੜ੍ਹਦੇ ਆ ਜੀ, ਪੜ੍ਹਦੇ, ਸਹੀ ਗੱਲ ਹੈ ਜੀ।
ਇਹਨੇ ਵੀ ਹੁਣ ਨੂੰ ਅੰਗਰੇਜ਼ੀ ਸਿੱਖ ਜਾਣੀ ਸੀ ਸਾਰੀ। ਭੇਜੇਗੀ? ਨਹੀਂ ਤਾਂ ਇਹਨਾਂ ਨੂੰ ਭੇਜ ਦੇਣਾ, ਇਹ ਪੜ੍ਹਨ ਲਾ ਦੇਣਗੇ ਜਾ ਕੇ। ਲੈ ਜਾਓ ਮਾਮਾ, ਮਾਮਿਆਂ ਨਾਲ ਜਾ ਤੂੰ, ਇੱਥੇ ਰਹਿਣਾ, ਪੜੂਗਾ ਨਾ ਇੱਥੇ ਰਹਿ ਕੇ,
ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ। ਕੋਈ
ਇੱਥੇ ਰਹਿਣਾ ਤਾਂ
ਸਕੂਲ ਜਾਇਆ ਕਰੂਗਾ, ਲਾਊਗਾ।
ਨਾ, ਲਾ ਦਿਓ, ਲਾ ਦਿਓ, ਲਾ ਦਿਓ, ਕੋਈ ਨਾ।
ਬਸ ਠੀਕ, ਕੱਲ ਤੋਂ ਸਕੂਲੇ ਭੇਜਣਾ ਭੈਣੇ ਇਹਨੂੰ। ਜੇ ਨਾ ਭੇਜਿਆ ਫਿਰ ਤੁਹਾਨੂੰ ਅਸੀਂ ਫੋਨ ਕਰਾਂਗੇ, ਤੁਸੀਂ ਬੱਚੇ ਨੂੰ ਲੈ ਜਾਇਓ ਆ ਕੇ, ਠੀਕ ਹੈ ਬਾਈ?
ਬਿਲਕੁਲ ਜੀ, ਬਿਲਕੁਲ ਜੀ,
ਚੱਲ ਜਾ ਸੰਤੋਸ਼,
ਮੈਂ ਲੈ ਕੇ ਆਉਂਗਾ।
ਬਿਲਕੁਲ ਜੀ, ਬਿਲਕੁਲ। ਅਸੀਂ ਆਵਾਂਗੇ ਜੀ, ਅਸੀਂ ਆਵਾਂਗੇ ਜੀ,
ਲਾਰਾ ਨਾ ਲਾਇਓ, ਆ ਜਿਓ ਜਦੇ।
4 ਤਰੀਕ ਨੂੰ ਗੇੜਾ ਮਾਰਦੇ ਜੀ ਫੇਰ।
ਅਸੀਂ ਬਾਬਾ ਜੀ, ਅਸੀਂ 4-5 ਤਰੀਕ ਨੂੰ ਅਸੀਂ ਜ਼ਰੂਰ ਆਵਾਂਗੇ, ਠੀਕ ਹੈ ਜੀ।
ਕੋਈ ਗੱਲ ਨਹੀਂ, ਜੇ ਉਹ ਮਹਾਰਾਜ ਨੇ ਸਾਡੇ ਨਾਲ ਉਹਦਾ ਕੋਈ ਰਿਸ਼ਤਾ ਬਣਾਇਆ, ਅਸੀਂ ਉਹਨੂੰ ਭੈਣ ਸਮਝ ਕੇ ਆਪਦੀ ਇੱਥੇ ਰੱਖ ਕੇ ਉਹਨੂੰ ਠੀਕ ਕਰਕੇ ਭੇਜਾਂਗੇ।
ਹਾਂਜੀ ਹਾਂਜੀ।
ਕੋਈ ਨੀ। Waheguru ਮਿਹਰ ਕਰੇ।